ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਲਓ ਜੀ, ਦੋ ਅਕਤੂਬਰ ਤੇ ਦੁਸਹਿਰੇ ਦੀਆਂ ਵੀ ਤੁਹਾਨੂੰ ਲੱਖ ਲੱਖ ਮੁਬਾਰਕਾਂ ਜੀ, ਤੇ ਅੱਜ ਗਾਂਧੀ ਜਯੰਤੀ ਵੀ ਹੈ ਜੀ। ਸੋ ਭਾਈ ਚੱਲ ਰਹੇ ਆ ਜੀ ਕੰਮ ਫੁੱਲ ਜੋਰਾਂ ਸ਼ੋਰਾਂ ਨਾਲ, ਫੁੱਲ ਜੋਰਾਂ ਸ਼ੋਰਾਂ ਨਾਲ। ਕਹਿਣ ਦਾ ਭਾਵ ਵੀ ਰੱਬ ਡਰਾਈ ਜਾ ਰਿਹਾ ਅੱਜ, ਗੜਬੜ ਕਰੀ ਜਾ ਰਿਹਾ। ਸਵੇਰੇ ਪਹਿਲਾਂ ਪੁਰਾਣੇ ਪਿੰਡ ਮੱਥਾ ਟੇਕ ਕੇ ਆਏ, ਡੈਡੀ ਹੋਣੀ ਖੁਸ਼ਪ੍ਰੀਤ ਹੋਣੀ ਨਾਲ ਤੇ ਤੇ ਪੁਰਾਣਾ ਪਿੰਡ ਸਾਡਾ ਹੈਗਾ ਜੀ ਉਧਰ ਕਰਾਲੀ ਦੇ ਕੋਲ, ਚਿੰਤਗੜ੍ਹ ਦੇ ਕੋਲ, ਉਧਰ ਸਲੇਮਪੁਰ ਪਿੰਡ ਸਾਡਾ ਪੁਰਾਣਾ ਪਿੰਡ ਹੈ ਜੀ। ਸਾਰੇ ਹਲੇ ਵੀ ਢਿੱਲੋਂ ਗੋਤੀਆਂ ਉੱਥੇ ਜਿੰਨੇ ਵੀ ਹੈ। ਸੋ ਉੱਥੋਂ ਆਏ ਦੁਪਹਿਰੇ ਜੇ ਗਿਆਰਾਂ ਬਾਰਾਂ ਵਜੇ ਤੱਕ, ਤੇ ਆਉਂਦੀ ਸਾਰ ਫਿਰ ਕੰਬਾਈਨਾਂ ਚੱਲਦੀ ਤੇ ਮਾਂ ਚੱਲ ਹੁਣ ਇੱਧਰ ਗੇੜਾ ਮਾਰ ਕੇ ਆਉਂਦੇ। ਸੋ ਅੱਜ ਤਿੰਨੇ ਚੱਲ ਰਹੀਆਂ, ਦੋ ਦੋ ਬੰਦੇ ਹੋਏ ਵੇ ਅੱਜ। ਤੇ ਬਾਕੀ ਬਸ ਆਹ ਦੋ ਕੁ ਦਿਨ ਦਾ ਹੀ ਆ, ਥੋੜ੍ਹਾ ਜਿਹਾ ਕਿ ਮੌਸਮ ਕਰਕੇ ਭੱਜ ਨੱਠ ਥੋੜ੍ਹੀ ਜ਼ਿਆਦਾ, ਤੇ ਆਪਣੇ ਵੀ ਲਾਉਣਾ ਨੰਬਰ। ਹੁਣ ਰੱਬ ਥੋੜ੍ਹੀ ਜਿਹੀਆਂ ਅੱਖਾਂ ਕਰੀ ਜਾਂਦਾ, ਨੈੱਟ ਕੁਛ ਤੇ ਕੁਛ ਦਿਖਾਈ ਜਾ ਰਿਹਾ। ਤੇ ਆਹ ਟਰਾਲੀ ਲਿਆਂਦੀ ਸੀ ਬਾਈ ਪਰਸੋਂ ਐਮ ਜੀ ਗਰੁੱਪ ਸੋਹਲੀ ਤੋਂ, ਤੇ ਪੂਰਾ ਸ਼ਾਨਦਾਰ ਕੰਮ ਆ, ਕਹਿੰਦੇ ਵੀ ਨਜ਼ਾਰਾ ਆ ਗਿਆ ਟਰਾਲੀ ਦੀ, ਕੋਈ ਬਾਜ ਨਹੀਂ, ਤੇ ਪੂਰਾ ਐਨ ਮਤਲਬ ਵੀ ਬ੍ਰਾਂਡ ਵਾਂਗੇ ਹੋ ਗਿਆ ਕੰਮ। ਚੀਜ਼ ਦੀ ਕੁਆਲਿਟੀ ਹੈ, ਕੁਆਲਿਟੀ ਕਹਿਣ ਦਾ ਭਾਵ ਇਨ ਦਾ ਸੈਂਸ ਵੀ ਚੱਲਦੀ ਬੜੀ ਸਮੂਥ ਹੈ, ਰੋਡ ਪਰ ਬੜੀ ਪੱਧਰੀ ਚੱਲਦੀ ਹੈ, ਨਾ ਕੋਈ ਡੈਂਕਾ ਮਾਰਦੀ ਹੈ। ਨਵੇਂ ਟਾਇਰ ਪੈ ਗਏ, ਡੈਂਕ ਤਾਂ ਮਾਰਨਾ ਵੀ ਕਿੱਥੋਂ ਆ, ਹਨਾ। ਬੜੀ ਭਾਗੇ ਚਾਚੇ ਵਾਲੀ ਉਹ ਮਸ਼ੀਨ ਪਿੰਡ ਚੱਲ ਰਹੀ ਹੈ ਸਟੈਂਡਰਡ, ਤੇ ਇੱਕ ਪਿੰਡ ਤੋਂ ਬਾਹਰ ਆ ਸਟੈਂਡਰਡ, ਤੇ ਆ ਤੀਜੀ ਇਹ ਪਿੰਡ ਦਵਾਲੀ ਆਏ ਵੇ ਜੀ ਅਸੀਂ। ਤੇ ਆਹ ਖੜੀ ਹੈ ਟਰਾਲੀ, ਫੁੱਲ ਕਰਤੀ ਪਰ ਖੜੀ ਖੜੀ ਦਬਾ ਲਈ ਇੱਥੇ ਟਰਾਲੀ। ਤੇ ਰੰਗ ਰੋਗਨ ਦੀ ਵੀ ਮੈਂ ਕਹਿੰਦਾ ਵੀ ਕਿਤੇ ਕਹਿੰਦੇ ਨਮ ਦਾ ਵੀ ਨਹੀਂ ਲਾਇਆ, ਵੀ ਕੋਈ ਸਾਲਾ ਚੌਲ ਵੀ ਨਹੀਂ ਬਾਹਰ ਨਿਕਲਦਾ ਕਿਸੇ ਪਾਸੇ ਨੂੰ, ਐਨ ਜ਼ੀਰੋ ਜ਼ੀਰੋ ਫਿਟਿੰਗ ਹੈ। ਕਿਆ ਸੋਹਣੀ ਟਰਾਲੀ ਹੈ ਨਾ। ਆਹ ਪਲੇਟ ਲਵਾਈ ਕਿ ਇਹਨਾਂ ਨੇ, ਕਹਿੰਦੀ ਬੇਲ ਜ਼ਿਆਦਾ ਤਾਂ ਪਹਿਲਾਂ ਤਿੰਨ ਇੰਚੀ ਹੁੱਕ ਲਵਾ ਲਈ, ਫਿਰ ਚਾਰ ਕਹਿੰਦੇ ਪਾਉਣੀ ਹੈ ਨਹੀਂ। ਵਿੱਚ ਦਿਖਾਈਏ ਆਪਾਂ ਤੁਹਾਨੂੰ, ਦੇਖੋ ਮਸ਼ੀਨ ਦੀ ਸਫਾਈ, ਪੂਰਾ ਬੁਣ ਕੇ ਰੱਖ ਦਿੰਦੀ ਹੈ। ਦਸ਼ਮੇਸ਼ ਦੀ ਇੱਕ ਹੈ, ਵੈਸੇ ਕੁਆਲਿਟੀ ਬਹੁਤ ਸਿਰਾ ਕੱਢ ਰਹੀ ਹੈ ਐਤਕੀ। ਐਤਕੀ ਕੀ ਪਹਿਲੀ ਵਾਰ ਚਲਾਈ ਅਸੀਂ ਤਾਂ, ਪਰ ਇਹਦਾ ਥ੍ਰੈਸ਼ਰ ਕਿਉਂਕਿ ਸਭ ਤੋਂ ਡਿਫਰੈਂਟ ਹੈ ਨਾ ਦਸ਼ਮੇਸ਼ ਕੰਬਾਈਨ ਦਾ, ਸਪਾਈਕਾਂ ਜੋ ਪੈਂਦੀਆਂ ਨੇ ਇਹਦੇ ਵਿੱਚ ਮਤਲਬ ਦੂਜੇ ਥ੍ਰੈਸ਼ਰਾਂ ਨਾਲੋਂ ਟੋਟਲੀ ਡਿਫਰੈਂਟ ਹੈ ਇਹਨਾਂ 'ਚ। ਦੇਖੋ ਨੁਕਸਾਨ ਆ, ਇੱਕ ਸੌ ਇਕੱਤੀ ਝੋਨਾ, ਕੀ ਕਰੂਗਾ ਜ਼ਿਮੀਂਦਾਰ, ਗੱਲ ਤਾਂ ਇਹ ਆ ਜਾਂਦੀ ਹੈ। ਇਹ ਕਰੀ ਨੂੰ ਤਾਂ ਚਲੋ ਫਿਰ ਵੀ ਠੇਕੇ ਠੀਕ ਹੈ, ਮੈਂ ਇੰਨੇ ਵੀ ਠੀਕ ਨਹੀਂ, ਮਤਲਬ ਵੀ ਪੰਜਾਹ ਦੇ ਲਗਭਗ ਪਹੁੰਚੇ ਵੇ ਆ, ਪੰਤਾਲੀ ਤੋਂ ਪੰਜਾਹ ਦੇ ਦਾਇਰੇ ਦੇ ਵਿੱਚ ਪਹੁੰਚੇ ਵੇ ਆ। ਜਿੱਥੇ ਸੱਤਰ ਸੱਤਰ ਹਜ਼ਾਰ ਨੂੰ ਪਝੱਤਰ ਹਜ਼ਾਰ ਨੂੰ ਕਿੱਲਿਆ ਠੇਕੇ ਤੇ ਹੈ, ਉੱਥੇ ਕੀ ਪ੍ਰੋਫਿਟ ਨਿਕਲੂਗਾ? ਸੋ ਖੇਤੀ ਵੀ ਹੁਣ ਬੜੀ ਰਿਸਕ ਵਾਲੀ ਰਹਿ ਗਈ। ਮੰਨ ਲਓ ਕੋਈ ਸੌ ਕਿੱਲੇ ਦੀ ਖੇਤੀ ਕਰਦਾ, ਪੰਜਾਹ ਕਿੱਲਿਆਂ ਦੀ ਖੇਤੀ ਕਰਦਾ, ਅਗਲੇ ਸਾਲ ਵਾਸਤੇ ਬੜਾ ਅਵੇਅਰ ਹੋ ਗਿਆ ਉਹ ਇਹ ਚੀਜ਼ ਨੂੰ ਲੈ ਕੇ, ਹਨਾ। ਪਿਛਲੇ ਤੋਂ ਇੱਕ ਸਾਲ ਦੋ ਦੋ ਤਿੰਨ ਸਾਲ ਪਹਿਲਾਂ ਦੀ ਗੱਲ ਹੈ ਜਦ ਇੱਕ ਸੌ ਇੱਕੀ ਨੇ ਝੱਟ ਮਾਰੀ ਤੀ ਆਹੀ ਜੀ, ਜੋ ਇਸ ਵਾਰ ਇੱਕ ਸੌ ਇਕੱਤੀ ਤੇ ਇੱਕ ਸੌ ਅਠਾਈ ਝੋਨੇ 'ਚ ਹੋਇਆ।
ਆ ਦੇਖੋ ਚੰਗੇ ਭਲੇ, ਮੈਂ ਕਹਿੰਦਾ ਜਿੰਨੇ ਕੁ ਬੁੱਝੇ ਆ ਨਾ, ਇੰਨਾ ਕੰਮ ਦਾ ਹੁਸਨ ਹੈ ਇਹਨਾਂ ਦਾ, ਐਨ ਦਾਣਾ ਸੁਨੱਖਾ ਪਿਆ ਪੂਰਾ, ਕੋਈ ਸਾਡੇ ਚ ਉਹ ਨਹੀਂ, ਬਿਮਾਰੀ ਨਹੀਂ, ਕੋਈ ਹਲਦੀ ਨਹੀਂ, ਕੋਈ ਕੁਛ ਨਹੀਂ। ਬਸ ਜਿੱਦਣ ਦੇ ਸਾਰੇ ਭਰਾਏ ਅੱਧੇ ਸਾਲੇ ਥੱਲੇ ਨੂੰ ਚਲੇ ਜਾਣ ਲੱਗ ਗਏ, ਅੱਧੇ ਕੁ ਉੱਪਰ ਨੂੰ ਉੱਠ ਖੜ ਗਏ। ਉਹ ਬਾ ਉੱਥੇ ਖੜੇ ਖੜੇ ਚ ਬੱਲਾਂ ਕੱਢ ਲਈਆਂ, ਪਟਾਸੇ ਪਟਾਸ ਉਹਨਾਂ ਚ ਨੀਰੀ ਜਣੀ। ਹੁਣ ਆ ਮਤਲਬ ਦੇਖ ਲਓ ਵੀ ਉਹ ਜਿਹੜੇ ਮਸ਼ੀਨ ਗੇੜਾ ਲੈਣ ਗਈ ਵੀ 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 ਉਹ ਵੀ ਇੱਕ ਸੌ ਇਕੱਤੀ ਖਰਾਬ ਹੋ ਗਏ ਤਕਰੀਬਨ। ਅੱਜ ਹੰਸਾਲੀ ਪਿੰਡ ਚ ਨਰਗਿੰਦਰ ਦੇ ਆਵੇ ਤੇ ਸੱਤ ਅੱਠ ਕਿੱਲਿਆਂ ਦਾ ਗੇੜ ਕਹਿੰਦਾ ਵੀ ਮੇਰਾ ਵੀ ਨੁਕਸਾਨਿਆ ਗਿਆ। ਪੰਜਾਹ ਕਿੱਲਿਆਂ ਪਿੱਛੇ ਪੰਜ ਤੋਂ ਦਸ ਕਿੱਲੇ ਤਕਰੀਬਨ ਸਭ ਦੇ ਹੀ ਗਏ ਆ। ਕਿਸੇ ਦਾ ਹੀ ਆ ਜਿਹੜਾ ਬੀਜ ਲੋਟ ਆ ਗਿਆ ਤੇ ਉਹ ਬਚਾਉ ਰਿਹਾ ਹਨਾ। ਕਿਸੇ ਦੀ ਇੱਕ ਸੌ ਦਸ ਵੀ ਆਈ ਐ ਤਾਂ ਰੋਪੜ ਸਾਈਡ ਉਧਰ ਨੂੰ ਇੱਕ ਸੌ ਦਸ, ਸਾਢੇ ਇੱਕ ਸੌ ਦਸ ਬਹੁਤ ਟੌਪ ਦੀ ਖੜੀ ਹੈ। ਸੋ ਇਹ ਚੱਕਰ ਜਾਂ ਕੁਛ ਸਮਝ ਨਹੀਂ ਲੱਗਿਆ ਐਤਕੀ ਵੀ ਹੋਇਆ ਤਾਂ ਹੋਇਆ ਕੀ ਆ। ਇਹ ਬੱਦਲ ਘੰਟਾ ਕੁ ਪਹਿਲਾਂ ਤਾਂ ਜਦ ਆਹ ਕਿੱਲੇ 'ਚ ਲੱਗੇ ਵੇ ਤੇ ਉਰੇ ਇੱਕ ਵਾਰ ਤਾਂ ਐ ਹੋ ਗਿਆ ਤਾਂ ਵੀ ਲੈ ਵੀ ਆ ਗਿਆ ਬਸ, ਉਹ ਕਰ ਜੂਗਾ ਕੰਮ ਜਾ ਹੁਣੇ। ਪਰਸੋਂ ਰਾਤ ਪੈ ਗਿਆ, ਦੇਖੋ ਕਿਵੇਂ ਪੈੜਾਂ ਛਿਪੀਆਂ ਵੀਆਂ। ਨਹੀਂ ਇਹ ਪਰਸੋਂ ਵੱਢਣੀ ਦੀ ਜੀਰੀ, ਰਾਤ ਨੂੰ ਮੀਂਹ ਪੈ ਗਿਆ ਚੌਥੇ ਦੀ ਰਾਤ ਨੂੰ, ਤਾਂ ਮਤਲਬ ਫਿਰ ਰੋਕਣਾ ਪਿਆ ਦੋ ਦਿਨ। ਉਹ ਤਾਂ ਕਰਕੇ ਵੀ ਚੱਲ ਖੇਤ ਨਰਮ ਹੋ ਗਏ ਥੋੜੇ ਜਿਹੇ ਜ਼ਿਆਦਾ ਹਨਾ, ਵੀ ਕਾਹਨੂੰ ਜ਼ਿਆਦਾ ਗੁੰਨਣਿਆ ਸਲਿੱਪ ਬਹੁਤ ਵੱਜਦੇ ਆ। ਅੱਜ ਵੀ ਹੁਣ ਮੌਸਮ ਨੂੰ ਦੇਖਦੇ ਵੀ ਚਲੋ ਕਹਿੰਦੇ ਵੀ ਚੱਕ ਕੇ ਦੇਈਏ ਹੁਣ, ਵੀ ਕਾਹਨੂੰ ਟਾਈਮ ਜਿਹਾ ਲੰਘਾਉਣਾ, ਪੱਕੀ ਪਈ ਆ ਫਸਲ, ਵੀ ਕਿਤੇ ਡਿਲੇ ਨਾ ਹੋ ਜਾਵੇ ਕੰਮ। ਤੀ ਟਰਾਲੀ ਭਰਤੀ ਆ ਪੰਦਰਾਂ ਫੁੱਟੀ। ਬਾਕੀ ਦਸ਼ਮੇਸ਼ ਕੰਬਾਈਨ ਦੀ ਬਈ ਮਤਲਬ ਪੂਰਾ ਜਿੰਨਾ ਕਹਿਣ ਕਹਿਣ ਨਾਲੋਂ ਵੀ ਉੱਪਰ ਚੱਲ ਰਹੀ ਹੈ ਮਸ਼ੀਨ, ਜਾਣੀ ਸਾਨੂੰ ਉਮੀਦ ਨਾਲੋਂ ਵੀ ਵਧੀਆ ਚੱਲ ਰਹੀ ਹੈ। ਕਹਿ ਵੀ ਨਾ ਕੋਈ ਦਿੱਕਤ ਹੈ, ਸਫਾਈ ਸਫੂਈ ਬਥੇਰੀ ਹੈ, ਨਾ ਕੋਈ ਛੇੜ ਨਹੀਂ ਪੈਂਦੀ ਹੈ ਫਾਲਤੂ ਵੀ ਆਹ ਕਰ ਦੋ ਕਦੇ ਉਹ ਕਰ ਦੋ। ਬਾਸਮਤੀ ਵੀ ਟੌਪ ਦੀ ਵੱਢਦੀ ਹੈ। ਤੋਰਾ ਸਹੀ, ਅੱਜ ਪੰਦਰਾਂ ਦੀ ਪੁਲੀ ਪਾਤੀ, ਤੋਰਾ ਬਹੁਤ ਸੋਹਣਾ ਹੋ ਗਿਆ। ਪਹਿਲਾਂ ਸਵਾ ਚੌਦਾਂ ਦੀ ਪੁਲੀ ਤੀ, ਥੋੜਾ ਜ਼ਿਆਦਾ ਤੁਰਦੀ ਤੀ, ਅੱਜ ਪੁਲੀ ਚੇਂਜ ਕਰਤੀ, ਹੁਣ ਐਨ ਪੱਧਰੀ ਚੱਲਦੀ ਹੈ ਪੂਰੀ, ਬਹੁਤ ਸੋਹਣੀ। ਥੋੜਾ ਤੋਰਾ ਘੱਟ ਗਿਆ, ਜ਼ੋਰ ਬਥੇਰਾ ਮਾਰਦੀ ਆ ਹੁਣ। ਨਹੀਂ ਪਹਿਲਾਂ ਦੂਏ ਹਾਈ ਦੇ ਵਿੱਚ ਬੈਲਟਾਂ ਸਲਿੱਪ ਲੱਗ ਜਾਂਦੀ ਤਾਂ ਹਾਈ 'ਚ ਫਿਰ ਤੋਰਾ ਬਹੁਤ ਹੋ ਜਾਂਦਾ ਤਾ। ਜਾਣੀ ਇੱਕ ਸੌ ਤੇਤੀ ਹਾਰਸ ਪਾਵਰ ਇੰਜਣ ਹੈ, ਕੋਈ ਦਬਦਾ ਨਹੀਂ, ਕੋਈ ਡਰੋਪੇਜ ਨਹੀਂ। ਡਰੋਪੇਜ ਨਹੀਂ ਹੋਊਗੀ ਇੰਜਣ ਦੀ ਤਾਂ ਫਿਰ ਇਹ ਮਤਲਬ ਵੀ ਚੱਕਰ ਨਹੀਂ ਤੋੜ ਕੇ ਚੱਲੂਗੀ ਮਸ਼ੀਨ, ਤਾਂ ਦਾਣਾ ਨਹੀਂ ਦਿਖਾਉਂਦੀ। ਜਿਹੜਾ ਇੰਜਣ ਦਬ ਕੇ ਚੱਲੂਗਾ, ਧੂੰਆਂ ਦਿਖਾਊਗਾ ਜਾਂ ਮਤਲਬ ਲੋਡ 'ਚ ਚੱਲ ਰਿਹਾ ਤਾਂ ਉੱਥੇ ਅਸੈਂਬਲੀ ਵੀ ਹੌਲੀ ਚੱਲੂਗੀ, ਤਾਂ ਉੱਥੇ ਮਸ਼ੀਨ ਦਾਣਾ ਦਿਖਾਊਗੀ ਉਹ ਦਿਖਾਊਗੀ। ਇੰਜਣ ਦਬਦਾ ਨਹੀਂ ਤਾਂ ਕੋਈ ਦਾਣਾ ਨਹੀਂ ਦਿਖਾਉਂਦਾ ਹੈਗਾ ਇੰਜਣ ਫਿਰ, ਕਿਉਂਕਿ ਜਦੋਂ ਅਸੈਂਬਲੀ ਦੇ ਚੱਕਰ ਨਹੀਂ ਡਾਊਨ ਹੋਣ ਹੁੰਦੇ ਨੇ, ਉਹਨੇ ਜਿੱਥੇ ਚੜ੍ਹਾਈ ਕਰਨੀ ਚੜ੍ਹਾਈ ਵੀ ਪ੍ਰੋਪਰ ਕਰੂ। ਪਹਿਲਾ ਦਿਨ ਆ ਟਰਾਲੀ ਦਾ ਤੇ ਗੜਬੜ ਲੱਗਦੀ ਆ ਅੱਜ। ਮੈਸੀ ਦਾ ਜ਼ੋਰ ਦੇਖਦੇ ਆਪਾਂ, ਕਹਿੰਦੇ ਟਰਾਲੀ ਨੂੰ ਹੈ ਚੀੜਾ ਇਹ ਵੀ ਬਹੁਤ ਹੈ, ਸੋ ਦੇਖਦੇ ਹਾਂ।
ਚੜ ਜਾਣਾ, ਚੜ ਜਾਣਾ, ਚੜ ਜਾਣਾ। ਬੱਲਾ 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 ਬੱਲਾ, ਟਰਾਲੀ ਪ੍ਰੈਸ ਕਰਦੀ ਹੋ ਜਾਂਦੀ ਹੈ ਟਰਾਲੀ ਟਰੋਲੀ ਨੂੰ। ਇਹ ਰੇਡੀਅਲ ਤੇਰੇ ਦੂਜੇ ਆ, ਇਹ
ਇਹ ਟਾਇਰੇ ਦੇ ਇਹ ਘਸਣਾ।
ਟਾਇਰ ਜਾਂਦੇ ਨਹੀਂ ਕਿਤੇ। ਇੱਕ ਕਿੱਲੇ ਚੋਂ ਇੱਕ ਟੈਂਕ ਵੀ ਨਹੀਂ ਹੋ ਰਿਹਾ, ਇੱਕ ਕਿੱਲੇ ਚੋਂ ਇੱਕ ਟੈਂਕ।